ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ। ਜੇ ਕੋਈ ਕ੍ਰਾਈਮ ਕਰੇਗਾ ਤਾਂ ਉਸ ਨੂੰ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਸਖਤੀ ਦੇ ਨਾਲ ਜਿਹੜੀ
ਪਿੰਡ ਸਮਰਾਉਂ ਦੇ ਬੰਦੇ ਆਏ ਉਹਨਾਂ ਨਾਲ। ਮੈਂ ਪਿੰਡ ਦੇ ਬੰਦੇ ਆਏ ਨਾਲ ਲਿਖੋ।
ਦੋਸਤੋ, ਦੱਸਦੀ ਕਿ ਤੁਸੀਂ ਮੌਕੇ ਤੇ ਤੁਹਾਨੂੰ ਲੈ ਕੇ ਆਏ ਆ ਕਿ ਮੌਕੇ ਦੇ ਗੈਂਗਸਟਰ ਦੇ ਉੱਪਰ ਗੋਲੀ ਚਲਾਈ ਗਈ ਹੈ।
ਕੀਤੀ ਜਾਵੇਗੀ। ਉਸੇ ਨੂੰ ਲੈ ਕੇ ਲਗਾਤਾਰ ਜਿਹੜੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ ਤੇ ਤਸਵੀਰਾਂ ਵੀ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿ
ਕੁਝ ਦਿਨ ਪਹਿਲਾਂ ਟਰੈਵਲ ਏਜੰਟ ਦੀ ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਉਹਨੂੰ ਲੈ ਕੇ ਅੱਜ ਪੁਲਿਸ ਵੱਲੋਂ ਜਿਹੜੀ ਹੈ ਐਨਕਾਊਂਟਰ ਕੀਤਾ ਗਿਆ।
ਜਲੰਧਰ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਗਈ ਹੈ, ਪੁਲਿਸ ਵੱਲੋਂ ਜਿਹੜਾ ਕ੍ਰੋਸ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਜ਼ਖਮੀ ਹੋਇਆ, ਉਸ ਨੂੰ ਇਲਾਜ ਲਈ ਜਲੰਧਰ।
ਐਨਕਾਊਂਟਰ ਤੁਸੀਂ ਦੇਖ ਸਕਦੇ ਹੋ, ਗੁਪਤ ਸੂਚਨਾ ਦੇ ਆਧਾਰ ਤੇ ਇਹ ਮੋਟਰਸਾਈਕਲ ਦੇ ਉੱਤੇ ਨੌਜਵਾਨ ਸੀਗਾ ਜਿਹਨੂੰ
ਬਹਿ ਜਾ ਤੂੰ ਨਾਲ ਬਹਿ ਜਾ, ਇੱਕ ਜਣਾ ਹੋਰ ਚੜੋ ਯਾਰ।
ਚਲ।
ਲਾਈਟ ਕਰੋ।
ਚੜ ਜਾ, ਚੜ ਜਾ। ਚਲੋ ਇੰਸਪੈਕਟਰ ਸਾਹਿਬ, ਜਾਓ ਲੈ ਕੇ।
ਚਲੋ ਚਲੋ ਚਲੋ, ਡਰਾਈਵਰ ਸਾਹਿਬ ਚਲੋ। ਤੇ ਉਸ ਨੂੰ ਜਿਹੜਾ ਹਿਰਾਸਤ ਚ ਲੈ ਲਿਆ, ਭਾਵੇਂ ਉਸ ਦੀ ਜਿਹੜੇ ਗੋਲੀ ਲੱਤ ਤੇ ਜਿਹੜੀ ਲੱਗੀ ਹੈਗੀ ਹੈ, ਪਰ ਉਸ ਨੂੰ ਜਿਹੜਾ ਹੁਣ ਜਲੰਧਰ ਮੈਡੀਕਲ ਲਈ ਲਿਜਾਇਆ ਜਾ ਰਿਹਾ। ਜਿਸ ਤਰ੍ਹਾਂ ਕਿ ਮੈਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਇੱਕ ਟਰੈਵਲ ਏਜੰਟ ਦੇ ਉੱਪਰ ਜਿਹੜੀਆਂ ਗੋਲੀਆਂ ਜਿਹੜੀਆਂ ਚਲਾਈਆਂ।
ਮੈਨੂੰ ਕਿਉਂ ਫੜਾ ਰਹੇ ਹੋ?
ਅਧਿਕਾਰੀ ਵੀ ਮੌਜੂਦ ਨੇ, ਗੱਲਬਾਤ ਕਰਨੇ। ਸਰ, ਥੋੜ੍ਹਾ ਜਾਣਕਾਰੀ ਦੇ ਦਿਓ ਇਸ ਮਾਮਲੇ ਦੀ।
ਗੈਂਗਸਟਰ ਤੇ ਗੋਲੀ ਲੱਗੀ ਹੈ ਤੇ ਨੀਚੇ ਪਿਸਟਲ, ਪਿਸਟਲ।
ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ, ਰਿਚੀ ਟਰੈਵਲ ਦੇ ਨੇੜੇ। ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ, ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਜਿਹੜਾ ਹੈਗਾ ਇਹਦੇ ਵਿੱਚ 5 ਕਰੋੜ ਦੀ ਫਿਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਸਲਿੱਪ ਉੱਥੇ ਰੱਖੀ ਸੀ। ਅੱਜ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ, ਜਿਹਦੇ ਤਹਿਤ ਜਿਹੜੀ ਸਾਰੀ ਸਾਡੇ ਏਸੀਪੀ ਡਿਟੈਕਟਿਵ ਤੇ ਹੋਰ ਸਾਰਿਆਂ ਦੀ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਪੀ ਸਾਹਿਬ ਦੱਸਣਗੇ।
ਤੇ ਕੋਈ ਵਿੱਚੋਂ ਕਿਸੇ ਦੀ ਡੈਥ ਵੀ ਹੋਈ ਹੈ ਜਾਂ ਕੋਈ?
ਨਹੀਂ, ਡੈਥ ਨਹੀਂ ਹੋਈ ਕਿਸੇ ਦੀ, ਇੱਕ ਇੰਜਰਡ ਹੈਗਾ। ਉਹਨਾਂ ਨੇ ਵੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਸੁਰਿੰਦਰ ਕੁਮਾਰ ਹੈਗੇ
ਕਿੰਨੇ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ?
ਜੇ ਪੁਲਿਸ ਪਾਰਟੀ ਦੇ ਜਿਹੜੇ ਹੈਗੇ ਨੇ ਪੰਜ ਛੇ ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ, ਪੰਜ ਛੇ ਪੁਲਿਸ ਪਾਰਟੀ ਇਹ ਇੱਕ ਬੰਦਾ ਹੈਗਾ ਸੀ।
ਕੁੱਲ ਕਿੰਨੇ ਬੰਦੇ ਸੀ ਸਰ? ਇਕੱਲਾ ਹੀ ਸੀਗਾ ਜੀ ਇੱਥੇ?
ਹਾਂਜੀ।
ਕੋਈ ਹੋਰ ਵੀ ਅੰਦਰ ਸਾਥੀ ਹੈਗੇ?
ਨਹੀਂ, ਉਹ ਹਲੇ ਚੱਲ ਰਿਹਾ, ਆਪਰੇਸ਼ਨ ਚੱਲ ਰਿਹਾ, ਅਸੀਂ ਤੁਹਾਡੇ ਨਾਲ ਬਾਅਦ ਚ ਅਪਡੇਟ ਕਰਦੇ ਹਾਂ।
ਜਿੱਦਾਂ ਕਿ ਜਿੱਦਾਂ ਕਿ ਕੌਸ਼ਲ ਚੌਧਰੀ ਦਾ ਨਾਮ ਆ ਰਿਹਾ ਸੀਗਾ।
ਨਹੀਂ ਸਰ, ਨਾਲ ਕੋਈ ਇਹਨਾਂ ਦਾ ਸੀਗਾ ਫਿਲਹਾਲ? ਜਦੋਂ ਤੁਸੀਂ ਆਪਰੇਸ਼ਨ ਕੀਤਾ ਸੀਗਾ, ਉਦੋਂ ਨਾਲ ਕੋਈ ਸੀਗਾ ਇਹਨਾਂ ਦੇ?
ਹਲੇ ਸਾਡਾ ਆਪਰੇਸ਼ਨ ਚੱਲ ਰਿਹਾ, ਫਿਰ ਤੁਹਾਡੇ ਨਾਲ ਅਪਡੇਟ ਕਰਦੇ ਹਾਂ।
ਵਿਰਕ ਸਾਹਿਬ, ਜਦੋਂ
ਸੁਰਿੰਦਰ ਜੀ, ਰੋਕਿਆ ਗਿਆ ਸੀ ਇਹਨਾਂ ਨੂੰ ਤੇ ਉਸੇ ਸਮੇਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ?
ਤੁਹਾਨੂੰ ਅਪਡੇਟ ਕਰਦੇ ਹਾਂ ਬਾਅਦ ਚ ਸਰ।
ਥੋੜੀ ਜਿਹੀ
ਜਿੱਦਾਂ ਕਿ
ਥੋੜਾ ਜਿਹਾ ਦੱਸ ਦਿਓ ਤੁਸੀਂ ਤਾਂ ਮੌਕੇ
ਹਲੇ
ਜਾਣਕਾਰੀ ਦੇ ਦਿਓ।
ਤੇ ਜਾਣਕਾਰੀ।
ਆਪਰੇਸ਼ਨ ਬ੍ਰਦਰ ਚੱਲ ਰਿਹਾ ਸਾਡਾ, ਬਾਅਦ ਦੇ ਵਿੱਚ ਆਪਾਂ ਅਪਡੇਟ ਕਰਦੇ ਹਾਂ।
ਜੀ ਜੀ, ਬਿਲਕੁਲ।
ਠੀਕ ਹੈ। ਹਲੇ।